ਮੇਰੇ ਵਾਹਿਗੁਰੂ ਕਰ ਮਿਹਰ, ਕਿੱਧਰ ਨੂੰ ਤੁਰ ਪਿਆ ਏ ਸੰਸਾਰ। ਬੰਨੇ ਹੱਥ ਮੈਂ ਤੇਰੇ ਮੂਹਰੇ, ਆ ਕੇ ਅਕਲਾਂ ਨੂੰ ਹੱਥ ਮਾਰ। ਮੇਰਾ ਦਿਲ ਦੁਖਦਾ ਏ ਦੇਖ ਕੇ ਤੇਰੀ ਦੁਨੀਆ ਨੂੰ।
ਲੋਕ ਫੇਮਸ ਹੋਣ ਦੇ ਲਈ ਪਤਾ ਨਹੀਂ ਕੀ ਕੀ ਕਰਦੇ ਨੇ। ਉੱਥੇ ਦੋਸਤੋ, ਕੈਨੇਡਾ ਦੀ ਕੁੜੀ ਨੇ ਆਪਣੀ ਪਿੱਠ ਦੇ ਉੱਪਰ ਮੂਲ ਮੰਤਰ ਲਿਖਵਾ ਲਿਆ, ਜਿਸ ਤੋਂ ਬਾਅਦ ਕਿ ਲੋਕਾਂ ਨੇ ਉਹਨੂੰ ਅਲੱਗ-ਅਲੱਗ ਟਿੱਪਣੀਆਂ ਕੀਤੀਆਂ ਤੇ ਇਸ ਨੂੰ ਬੜਾ ਹੀ ਚੰਗਾ ਮਾੜਾ ਕਿਹਾ। ਇੱਕ ਕੁੜੀ ਨੇ ਲਿਖਿਆ ਕਿ ਪਰਮਾਤਮਾ ਦਾ ਨਾਮ ਮਨ ਵਿੱਚ ਹੋਣਾ ਚਾਹੀਦਾ ਹੈ ਤਾਂ ਕਿ ਕਿਉਂਕਿ ਸਰੀਰ ਪਵਿੱਤਰ ਨਹੀਂ ਰਹਿ ਸਕਦਾ। ਉੱਥੇ ਦੋਸਤੋ, ਇੱਕ ਹੋਰ ਨੇ ਲਿਖਿਆ ਹੈ ਕਿ ਬਿਲਕੁਲ ਗਲਤ, ਕਿਉਂਕਿ ਇਹ ਜੱਗ ਜਹਾਨ ਦਾ ਸੱਚ ਹੈ ਕਿ ਸਰੀਰ ਪਵਿੱਤਰ ਨਹੀਂ ਰਹਿ ਸਕਦਾ। ਦੂਜੀ ਗੱਲ, ਪਿੱਠ ਤੇ ਤਾਂ ਜਮਾਂ ਹੀ ਗਲਤ ਹੈ। ਉੱਥੇ ਦੋਸਤੋ, ਇਸ ਪ੍ਰਤੀ ਅਲੱਗ-ਅਲੱਗ ਪ੍ਰਤੀਕਿਰਿਆ ਹੋਰ ਲੋਕਾਂ ਨੇ ਕਿਹਾ। ਇੱਕ ਕੁੜੀ ਨੇ ਲਿਖਿਆ ਹੈ ਕਿ ਗਲਤ ਹੈ, ਆਪਾਂ ਬਾਣੀ ਵੱਲ ਪਿੱਠ ਕਰਕੇ ਨਹੀਂ ਬੈਠ ਸਕਦੇ, ਜਦੋਂ ਪਾਠ ਕਰਦੇ ਹਾਂ ਇੱਦਾਂ ਕਹਿਣਾ ਚਾਹੀਦਾ ਹੈ, ਪਰ ਬੇਕਦਰੀ ਨਹੀਂ ਹੈ। ਸਹੀ ਗਲਤ ਦਾ ਪਤਾ ਨਹੀਂ, ਇਹ ਨਹੀਂ ਸਮਝ ਲੱਗੀ ਮੈਨੂੰ ਕਿ ਲਿਖਵਾਇਆ ਕਿਉਂ, ਇੰਨੀ ਵੀ ਕੀ ਲੋੜ ਪੈ ਗਈ ਸੀ ਗੁਰਬਾਣੀ ਨੂੰ ਪਿੱਠ ਤੇ ਲਿਖਣ ਦੀ। ਬਾਬਾ ਸੁਮੱਤ ਬਖਸ਼ੇ ਅਜਿਹੀ ਦੁਨੀਆ ਨੂੰ। ਬਾਕੀ ਦੋਸਤੋ, ਤੁਹਾਡੇ ਇਸ ਪ੍ਰਤੀ ਕੀ ਵਿਚਾਰ ਨੇ? ਜੋ ਇਸ ਕੁੜੀ ਨੇ ਕੀਤਾ ਹੈ ਸਹੀ ਕੀਤਾ ਜਾਂ ਗਲਤ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਕਰੋ। ਜੁੜੇ ਰਹੋ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਦਿਓ ਇਜਾਜ਼ਤ, ਰੱਬ ਰਾਖਾ।